ਤੁਸੀਂ ਆਪਣੇ ਬੱਚਿਆਂ ਤੇ ਸ਼ੱਕ ਕਰੋਗੇ ਨਾ, ਉਹ ਚੀਜ਼ਾਂ ਲੁਕਾ ਕੇ ਕਰਨ ਲੱਗ ਜਾਣਗੇ। ਯੂਰਪ ਦੇ ਵਿੱਚ ਅਮੀਰ ਪਰਿਵਾਰਾਂ ਦੇ ਵਿੱਚ ਇਹ ਰਿਵਾਜ ਰਿਹਾ ਕਿ ਬੱਚੇ ਦੇ 10ਵੇਂ ਜਨਮ ਦਿਨ ਤੇ ਉਸ ਨੂੰ ਨੌਕਰ ਮਿਲਦਾ ਸੀ। ਮਤਲਬ ਲੜਕੀ ਨੂੰ ਲੇਡੀ ਨੌਕਰ ਜਿਹੜੀ ਸੀ ਤੇ ਜਿਹੜਾ ਲੜਕਾ ਸੀ ਉਸ ਨੂੰ ਪੁਰਸ਼ ਨੌਕਰ ਜਿਹੜਾ ਸੀ ਮਿਲਦਾ ਸੀ। ਇਸ ਨਾਲ ਕੀ ਹੁੰਦਾ ਸੀਗਾ, ਇੱਕ ਤਾਂ ਉਹ ਪਰਿਵਾਰ ਵੱਲੋਂ ਚੈੱਕ ਹੁੰਦਾ ਸੀ ਉਹਦੇ ਉੱਤੇ ਬਈ ਇਹ ਕੀ ਕਰਦਾ, ਕੀ ਕਰਦਾ। ਮਤਲਬ ਕਿ ਮਾਪਿਆਂ ਨੂੰ ਉਹਦੇ ਤੇ ਨਿਗਰਾਨੀ ਰੱਖਣ ਦੀ ਬਹੁਤੀ ਲੋੜ ਨਹੀਂ ਸੀ ਹੁੰਦੀ। ਪਰੰਤੂ ਇਹਦਾ ਹੋਰ ਵੀ ਫਾਇਦਾ ਸੀ, ਜਦੋਂ ਵੀ ਲੜਕੀ ਆਪਣੇ ਕਮਰੇ ਵਿੱਚੋਂ ਜਾਂਦੀ ਸੀ, ਉਹ ਪੂਰੀ ਤਰ੍ਹਾਂ ਠੀਕ ਢੰਗ ਨਾਲ ਡਰੈਸ ਅਪ ਹੋਈ ਹੁੰਦੀ ਸੀ। ਲੜਕਾ ਵੀ ਜਿਹੜਾ ਸੀ ਪੂਰੀ ਤਰ੍ਹਾਂ ਠੀਕ ਢੰਗ ਨਾਲ ਡਰੈਸ ਅਪ ਹੋਇਆ ਹੁੰਦਾ ਸੀ। ਜਿਹੜੀ ਇੰਗਲੈਂਡ ਦੀ ਜਾਂ ਯੂਰਪ ਦੀ ਜਿਹੜੀ ਰਾਇਲ ਫੈਮਿਲੀ ਸਨ, ਮਤਲਬ ਹਰ ਬੰਦਾ ਰਾਇਲ ਹੋ ਸਕਦਾ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਰਾਇਲ ਹੋ ਸਕਦਾ। ਕੋਈ ਰਾਇਲ ਫੈਮਿਲੀ ਦੇ ਵਿੱਚੋਂ ਕੋਈ ਵੀ ਸਿਗਰਟ ਨਹੀਂ ਪੀਂਦਾ, ਕੋਈ ਵੀ ਮੋਟਾ ਨਹੀਂ ਹੈ, ਕੋਈ ਵੀ ਬਿਨਾਂ ਪ੍ਰੋਪਰਲੀ ਡਰੈਸ ਅਪ ਹੋਏ ਬਿਨਾਂ ਆਪਣੇ ਕਮਰੇ ਵਿੱਚੋਂ ਨਹੀਂ ਨਿਕਲਦਾ। ਮਤਲਬ ਕਿ ਉਹਨਾਂ ਵਿੱਚ ਡਿਸਿਪਲਿਨ ਆਉਂਦਾ ਹੈਗਾ। ਉਹ ਡਿਸਿਪਲਿਨ ਜਿਹੜਾ ਹੈ ਉਹ ਬੰਦੇ ਨੂੰ ਬਣਾਉਂਦਾ ਹੈਗਾ।